ਵੀਰ ਲੈ ਕੇ ਆਏ ਆ ਮਿੱਟੀ ਮੋਗੇ ਤੋਂ।
ਨਹੀਂ?
ਹੈਂ? ਨਹੀਂ, JCB ਨਹੀਂ ਹੈਗੀ। ਕਿੱਥੋਂ ਆਏ ਵੀਰ ਤੁਸੀਂ?
ਮੋਗੇ ਤੋਂ ਹੀ।
ਮੋਗੇ ਤੋਂ ਵੀਰ ਲੈ ਕੇ ਆਏ ਆ ਮਿੱਟੀ ਦੀ ਸੇਵਾ ਤੇ ਨੌਜਵਾਨ ਮੁੰਡੇ ਤੇ ਟਰਾਲਾ ਗਿਆ ਬਹਿ। ਤੇ ਇਹਨਾਂ ਦੀ ਧੰਨ ਸੇਵਾ ਵਿਚਾਰਿਆਂ ਦੀ, ਮਿੱਟੀ ਲੱਦ ਕੇ ਲਿਆਏ ਆ ਬੰਨ੍ਹ ਵਾਸਤੇ। ਤੇ ਟਰੈਕਟਰ ਦੋ ਤਿੰਨ ਪਾਉਣ ਲੱਗੇ ਆ। ਟਰਾਲਾ ਵਾਹਵਾ ਬਹਿ ਗਿਆ। ਕਦੋਂ ਵਿਚਾਰੇ ਖਾਲੀ ਕਰਾ ਕੇ ਤੇ ਕਦੋਂ ਜਾਣਗੇ, ਧੰਨ ਇਹਨਾਂ ਦੀ ਸੇਵਾ ਵੀਰਾਂ ਦੀ। ਮਹਾਰਾਜ ਇਹਨਾਂ ਨੂੰ, ਚਲੋ ਨਿਕਲ ਜਾਵੇ ਹੁਣ। ਉਹ ਲਿਆ ਓਏ। ਓ ਹਰਜੀਤ ਓਏ, ਕਿੱਧਰ ਗਿਆ ਹਰਜੀਤ? ਵੇਖੀਂ ਬਚ ਕੇ, ਬਚ ਕੇ ਮੇਰੇ ਵੀਰ।
ਖਿੱਚ ਪਾ, ਖਿੱਚ ਪਾ। ਖਿੱਚ ਪਾ, ਖਿੱਚ। ਅਰੇ ਕੁੰਡਾ ਲਹਿ ਗਿਆ। ਬੈਕ ਆਉਂਦਾ, ਬੈਕ। ਬੜੀ ਖਿੱਚ ਪਾ, ਖਿੱਚ।
ਵੀਰ ਲੈ ਕੇ ਆਏ ਮਿੱਟੀ ਮੋਗਾ ਏਰੀਆ। ਵੀਰ, ਕਿਹੜੇ ਪਿੰਡੋਂ ਆਏ ਤੁਸੀਂ? ਕਿਹੜੇ ਪਿੰਡੋਂ? ਮੋਗਾ ਏਰੀਆ ਹੈ। ਤੇ ਟਰਾਲੀ ਗਈ ਖੁੱਭ ਇੱਥੇ ਤੇ ਹੁਣ ਮਸ਼ੀਨ ਨਾਲ ਲਾਹੁਣ ਡਏ ਆ। ਨਿਕਲਣ ਦਾ ਕੋਈ ਚਾਂਸ ਨਹੀਂ ਹੈਗਾ, ਲਾਹੁਣੀ ਪਈ ਅਖੀਰੀ ਇੱਥੇ। ਸੈਕਟਰੀ ਸਾਹਿਬ ਵੀ ਆਏ ਟਰੈਕਟਰ ਲੈ ਕੇ, ਪਰ ਗੱਲ ਬਣੀ ਨਹੀਂ। ਟਰੈਕਟਰ ਦੋ ਤਿੰਨ ਕਰ ਲਏ ਇਕੱਠੇ, ਪਰ ਜ਼ਿਆਦਾ ਖੁੱਭ ਗਈ।
ਅਜੇ ਨਹੀਂ ਸਮਝਣਾ ਮੁੰਡਾ ਖੁੰਡਾ ਨਾ ਅਜੇ।
ਸਾਰਾ ਰਾਹ ਸਮਝਾਉਂਦੇ ਆਏ ਆ।
ਅੱਛਾ। ਵੀਰ ਪਹੁੰਚ ਗਿਆ। ਸੁਣਾ, ਕਿੰਨੇ ਕਿੰਨੇ ਲੱਦੇ ਟਰਾਲੇ?
ਤਰਨ ਤਾਰਨ ਤੋਂ ਆਏ।
ਹੂੰ।
ਮੈਂ ਪੀਸੀਆਂ ਕੱਢੀਆਂ। ਆ ਸ਼ੂਗਰ ਢਾਬਾ ਬਹੁਤ ਬਹੁਤ। ਇਹ ਤੂੜੀ ਵਾਲੇ।
ਆਹੋ, ਪਾਣੀ ਰਸ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਅੱਜ ਦਾ ਵਲੌਗ ਸ਼ਾਮਾਂ ਨੂੰ ਸ਼ੁਰੂ ਹੋਇਆ। ਅੱਜ ਦਾ ਵਲੌਗ ਸ਼ਾਮਾਂ ਨੂੰ ਸ਼ੁਰੂ ਹੋਇਆ ਤੇ ਮੁੰਡੇ ਤਿਆਰ ਬਰ ਤਿਆਰ। ਕੀ ਆਂਦਾ? ਜਾ ਯਾਰ। ਇਹ ਬਾਬਾ ਸੇਵਾ ਆਪਣੇ ਕਰਮਾਂ 'ਚ ਸੀ ਰਾਤ ਦੀ। ਆਹੋ, ਇੱਥੇ ਲਾਉਣੀ। ਵਾਹਣ ਹੋ ਗਿਆ ਬੰਦਿਆਂ ਦਾ। ਕਹਿੰਦਾ, "ਚਾਚਾ ਪਾਸੇ ਕਰੋ।" ਮੈਂ ਚਾਚਿਆਂ ਤੋਂ ਕੀ ਆ ਸਾਲੇ। ਲੈ ਉਹ ਤੇ ਗਏ ਜੀ। ਚਲੋ ਜਵਾਨੋ। ਆਉਣ ਵਾਲੇ ਸਮੇਂ 'ਚ ਡਬਲ ਰੋਡ ਹੀ ਕਰ ਦੇਣਾ ਇਹ। ਨਹੀਂ, 20 ਭਜਾ ਦੀ ਅੱਜ, ਸੇਵਾ ਵਾਲੀ 20 ਭਜਾ ਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਬਿਆਸ ਦਰਿਆ ਪਿੰਡ ਆਹਲੀ ਕਲਾਂ ਜਿਹੜਾ ਵਾ, ਅੱਜ ਬਹੁਤ ਜਿਹੜਾ ਖਤਰਾ ਹੀ ਮੰਡਰਾ ਰਿਹਾ ਇੱਕ ਹਿਸਾਬ ਦਾ, ਕਿਉਂਕਿ ਅੱਜ ਜਿਹੜਾ ਸਭ ਤੋਂ ਜ਼ਿਆਦਾ ਪਾਣੀ ਆ, ਉਹ ਅੱਜ ਪਹੁੰਚਣ ਡਿਆ। ਤੁਸੀਂ ਆਪ ਹੀ ਵੇਖ ਲਓ ਮੇਰੇ ਵੀਰ ਕਿ ਬਹੁਤ ਥੋੜ੍ਹਾ ਜਿਹੜਾ ਵਾ ਥਾਂ ਜਿਹੜਾ ਉਹ ਉੱਚਾ ਰਹਿ ਗਿਆ ਵਾ ਪਾਣੀ, ਲਗਭਗ ਬੰਨ੍ਹ ਦੇ ਬਰਾਬਰ ਹੋ ਚੱਲਿਆ ਤੇ ਢਾਹ ਵੀ ਬਹੁਤ ਜ਼ਿਆਦਾ ਜਿਹੜਾ ਵਾ ਥਾਂ ਥਾਂ ਤੇ ਲੱਗ ਗਈ ਅੱਜ। ਤੇ ਬਹੁਤ ਹੀ ਜਿਹੜਾ ਵਾ ਅੱਜ ਔਖੀ ਘੜੀ ਆ। ਰਾਤ, ਸਾਰੀ ਰਾਤ ਮਿਹਨਤ ਕਰਾਂਗੇ, ਪਰ ਆਖਰੀ ਟਾਈਮ ਤੱਕ ਇੱਕ ਵਾਰੀ ਲੜਾਂਗੇ। ਚਲੋ ਵਾਹਿਗੁਰੂ ਕਿਰਪਾ ਰੱਖੇ, ਅਸੀਂ ਕਹਿੰਦੇ ਵੀ ਸ਼ਾਇਦ ਚਲੋ ਬਚਾ ਹੀ ਰਵੇ। ਤੇ ਬਾਕੀ ਆਪਦਾ ਜ਼ੋਰ ਜਿਹੜਾ ਵਾ ਪੂਰੇ ਲਾਵਾਂਗੇ। ਸਾਡੇ ਨੌਜਵਾਨ ਵੀਰ ਲੱਗੇ ਆ ਅੱਜ ਤੇ ਸਾਡਾ ਰਣਜੋਤ ਵੀਰ ਵੀ, ਵਲੌਗਰ ਵੀ ਜਿਹੜਾ ਵਾ ਬੋਰਿਆਂ ਤੇ ਲੱਗਾ ਨਾਲ। ਤੇ ਸਾਰੇ ਵੀਰ ਜਿਹੜੇ ਆ ਸਾਡੇ, ਬਾਕੀ ਸੰਗਤ ਜਿਹੜੀ ਸੀ ਉਹ ਚਲੇ ਗਈ ਆ। ਤੇ ਇਹ ਆਪਣੇ ਆਪ ਦੇ ਜਿਹੜੇ ਭਰਾ ਵੀਰ ਘਰ ਦੇ ਮੈਂਬਰ, ਉਹ ਅਸੀਂ ਇੱਥੇ ਆਣ ਕੇ ਲੱਗੇ ਆ। ਬਾਕੀ ਸੰਗਤ ਜਿਹੜੀ ਸੀ ਉਹ ਹੁਣ ਸ਼ਾਮਾਂ ਨੂੰ ਚਲ ਜਾਂਦੀ, ਜਿਹੜੀ ਪਾਸਿਓਂ ਆਉਂਦੀ ਆ। ਤੇ ਸ਼ਾਮਾਂ ਦਾ ਟਾਈਮ ਹੋ ਗਿਆ, ਲਗਭਗ 6:30 ਹੋ ਗਿਆ। ਤੇ ਵੀਰ ਜਿਹੜੇ ਆ ਉਹ ਇੱਥੇ ਖਤਰਾ ਹੋ ਗਿਆ ਸੀ ਤੇ ਇਹਨਾਂ ਨੇ ਆਪ ਭਰ ਕੇ ਬੋਰੇ ਸੁੱਟਣੇ ਜਿਹੜੇ ਸ਼ੁਰੂ ਕਰ ਦਿੱਤੇ ਤੇ ਆਪ ਜਿਹੜਾ ਉਹ ਲੱਗੇ ਆ। ਇੱਥੇ ਬਹੁਤ ਜ਼ਿਆਦਾ ਘੇਰਾ ਜਿਹਾ ਪੈਂਦਾ ਸੀ ਪਾਣੀ ਦਾ। ਤੇ ਪਾਣੀ ਅੱਜ ਵੇਖੋ ਠਾਠਾਂ ਹੀ ਮਾਰਨ ਡਿਆ ਪੂਰਾ ਦਰਿਆ ਇੱਕ ਕਿਸਮ ਦਾ। ਬਹੁਤ ਜ਼ਿਆਦਾ ਜਿਹੜਾ ਪਾਣੀ ਆ ਬਿਆਸ ਦਰਿਆ ਦੇ ਵਿੱਚ ਆ ਗਿਆ। ਬਹੁਤ ਹੀ ਜ਼ਿਆਦਾ ਜਿਹੜਾ ਵਾ ਓਵਰਫਲੋ ਹੋਈ ਜਾਂਦਾ। ਕੰਢਿਆਂ ਦਾ ਜਿਹੜਾ ਵਾ ਬਰਾਬਰ ਹੋ ਗਿਆ ਆਰਜੀ ਬੰਨ੍ਹ ਦੇ। ਬਹੁਤ ਜ਼ਿਆਦਾ ਮੁੰਡਿਆਂ ਨੇ ਮਿਹਨਤ ਕੀਤੀ ਸੀ ਉਸ ਦਿਨ ਦੀ, ਬੋਰੇ ਵੀ ਲਾਏ, ਮਿੱਟੀ ਵੀ ਪਾਈ ਇਹਦੇ ਤੇ। ਤੇ ਹੁਣ ਬਸ ਵਾਹਿਗੁਰੂ ਤੇ ਡੋਰਾਂ ਰਹਿ ਗਈਆਂ ਵਾ, ਜੇ ਤੇ ਹੁਣ ਲਹਿਣ ਲੱਗ ਜੇ ਜਾਂ ਇਹ ਇੱਥੇ ਰੁਕ ਜੇ, ਨਾ ਚੜ੍ਹੇ। ਜੇ ਰਾਤ ਇੱਦਾਂ ਚੜ੍ਹਦਾ ਰਿਹਾ ਤੇ ਫਿਰ ਬਹੁਤ ਔਖਾ ਜਿਹਾ ਕੰਮ ਲੱਗਦਾ। ਤੇ ਚਲੋ ਬਾਕੀ ਵਾਹਿਗੁਰੂ ਦੇ ਸਿਰ ਤੇ ਆ, ਹੁਣ ਵਾਹਿਗੁਰੂ ਹੀ ਕਿਰਪਾ ਕਰੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੱਥੋਂ ਆਇਆ ਵਾ? ਕਿੱਥੋਂ ਆਇਆ ਵਾ?
ਉਹ ਲੈਣ ਗਿਆ ਦੂਜੀ ਨਾਲ ਹੀ ਲਿਆ।
ਉਹਦੇ ਬਾਬੇ ਦਾ ਲੈਣ ਗਿਆ, ਬਾਬੇ ਦਾ
ਉਹ ਮੈਂ ਚੱਲਿਆ ਲੈਣ ਤੇ ਮੁੜ ਕੇ ਸ਼ਿਕੰਜਾ ਨਹੀਂ ਪਾਇਆ ਉਹਨੇ, ਕੋਈ ਨਹੀਂ ਹੋਰ ਲੈ ਆਵਾਂਗਾ, ਤੂੰ ਅੱਜ ਤੋੜੇ ਤੋਂ।
ਚਲੋ ਵੀ ਸ਼ੇਰੋ, ਲੈ ਵਾਹਿਗੁਰੂ, ਬੱਲੇ, ਇਹਦੇ ਨਜ਼ਾਰਾ ਵੱਜ ਗਿਆ ਤੇ। ਨਹੀਂ, ਨਹੀਂ, ਅੜ ਗਿਆ ਤੇ। ਉਹ ਤਾਂ ਲੱਗਣੇ ਅੱਜ ਸਾਰੀ ਰਾਤ ਕੰਮ, ਫੁੱਲ ਹੀ ਖਤਰੇ ਵਾਲਾ ਵਾ। ਅੱਜ ਪੈਣਗੇ ਪੇਚੇ, ਵਾਹਿਗੁਰੂ ਕਿਰਪਾ ਰੱਖੇ। ਬਹੁਤ ਆਹਲੀ ਵਾਲੇ ਵੀਰਾਂ ਦੀ ਮਿਹਨਤ ਆ। ਹੁਣ ਫੇਰ ਸਾਰੀ ਰਾਤ ਚੱਲਣਾ ਕੰਮ ਤੇ ਵੇਖਦੇ ਆ ਵੀ ਮਾਲਕ ਕਰਦਾ ਕਿਰਪਾ ਕਿੱਦਾਂ। ਵਾਹਿਗੁਰੂ ਸੱਚੇ ਪਾਤਸ਼ਾਹ, ਬੜੀ ਸੰਗਤਾਂ ਨੇ ਸੇਵਾ ਕੀਤੀ, ਪਰਮਾਤਮਾ ਮੇਰਾ ਵੀਰ ਹੱਥ ਰੱਖ ਲਾ। ਜੇ ਤੁਸੀਂ ਹੱਥ ਰੱਖ ਲਿਆ ਤੇ ਫੇਰ ਅਸੀਂ ਬਚ ਜਾਣਾ ਵਾ, ਅਸੀਂ ਕਾਹਦੇ ਜੋਗੇ ਨਹੀਂ ਹੈਗੇ। ਵਾਹਿਗੁਰੂ ਕਿਰਪਾ ਕਰੋ, ਬਾਬਾ ਨਾਨਕ ਜੀ ਮਿਹਰ ਕਰੋ। ਤੇ ਹੁਣ ਐਸ ਟਾਈਮ ਪਾਣੀ ਪੂਰਾ ਚੜ੍ਹਾਈ 'ਚ ਆ, ਜੇ ਰਾਤ ਰਾਤ ਲੰਘ ਗਈ ਤੇ ਫੇਰ ਕੋਈ ਪਰਵਾਹ ਹੀ ਨਹੀਂ, ਫੇਰ ਸੈਟਲਮੈਂਟ ਕੈਟੀ ਦਾ ਕੰਮ। ਲੰਗਰ 'ਚ ਬੰਦੇ ਚਾਵਾਂ ਸ਼ਾਵਾਂ ਛਕਣਗੇ।
ਓਏ ਆ ਜਾਓ ਪੁੱਤ, ਰਸ ਖਾ ਲਓ। ਕਰਮਜੀਤ, ਰਸ ਖਾ ਲਓ ਬੇਟਾ। ਸੇਵਾ ਨੂੰ ਲੱਗੇਗਾ ਮੇਵਾ। ਆਵੇ ਮੁੰਡਿਆ ਸੇਵਾ, ਧੂੜ ਕਿੰਨੀ ਚੜ੍ਹੀ ਪਈ ਉੱਪਰ। ਸੋਨੂ ਵੀਰ ਆਪਣਾ ਵੱਡਾ ਵੀਰ ਜੋ ਸਾਨੂੰ ਸੰਬੋਧਨ ਕਰਦਾ ਆ ਸਾਡੀ ਸਾਰੀ ਮੰਡਲੀ ਨੂੰ। ਬਲਰਾਜ ਨਹੀਂ ਦਿਖਿਆ ਆਪਣਾ ਯਾਰ, ਉਹ ਇੱਕੇ ਰਾਤ ਹੀ ਆਇਆ। ਉਹ ਰਾਤ ਦਾ
ਐਮਰਜੈਂਸੀ ਦੀ ਗੱਡੀ ਦਾ।
ਉਹ ਵੱਡੀ ਤੋਪ ਆ ਜਿਹੜੀ ਐਂਡਲੇ ਦਿਨ ਕੱਢਣੀ।
ਉਹ ਜਿੱਦਣ ਅਖੀਰ ਹੀ ਹੋ ਗਈ।
ਬਸ ਬਾਬਾ, ਦੋ ਪੈਕਟ ਵੜੇ ਬਾਅਦ ਤੂੰ ਚਾਹ ਛੱਡ ਹੁਣ ਸਵਾਸ। ਬਿਸਕੁਟ ਕਿਹੜੇ?
ਇਹ ਵੀਰ ਤਰਨਤਾਰਨ ਤੋਂ ਬਜੜੇ ਪਿੰਡ ਤੋਂ ਆਏ ਆ ਖਾਲੀ ਤੋੜਿਆਂ ਦੀ ਸੇਵਾ ਕਰਨ। ਉੱਥੋਂ ਤਰਨਤਾਰਨ ਪਿੰਡ, ਬਜੜੇ ਪਿੰਡ ਗੋਂਦਾ ਰੋਡ ਦੇ ਉੱਤੇ ਆ, ਉੱਥੋਂ ਖਾਲੀ ਤੋੜਿਆਂ ਦੀ ਬੰਨ੍ਹ ਤੇ ਸੇਵਾ ਵਾਸਤੇ ਲੈ ਕੇ ਹਾਜ਼ਰ ਹੋਏ ਆ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਜੜੇ ਪਿੰਡ ਤਰਨਤਾਰਨ ਤੋਂ ਆਏ ਸੀ, ਤੋੜਿਆਂ ਦੀ ਸੇਵਾ ਲੈ ਕੇ ਆਏ ਹਾਂ। ਹੈਗਾ 300 ਤੋੜਾ ਵਾ ਭਾਈ। ਸਾਡੇ ਕੋਲ ਆਪਣਾ ਪਿਆ ਸੀ, ਲੈ ਕੇ ਦੇ ਜੀ।
ਚਲੋ ਵਧੀਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸੰਗਤ ਟਰਾਲੀਆਂ ਲੈ ਕੇ ਆਈ ਸੀ ਜੀ ਪ੍ਰਸ਼ਾਦੇ ਛਕਾਉਣ ਦਾ।
ਹੁਸ਼ਿਆਰਪੁਰ ਤੋਂ ਆਈ ਸੰਗਤ।